ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦਾ ਸੀ ਇੱਥੇ ਹੀ ਬੈਠਾ ਰਹਿ ਬਸ। ਅਸੀਂ ਬੈਠੇ ਰਹਿੰਦੇ ਸੀ, ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ। ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ੍ਹ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਕਹਿੰਦੇ ਯਾਰ ਇਹ ਕਦੋਂ ਕੁ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ। ਅਸੀਂ ਜਦੋਂ ਵਿਧਾਨ ਸਭਾ 'ਚ ਬਿੱਲ ਲਿਆਂਦਾ, ਕਹਿੰਦੇ ਨਾ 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 ਨਾ, ਇਹ ਨਹੀਂ ਹੋ ਸਕਦਾ, ਅਸੀਂ ਚੈਨਲ ਬਣਾਵਾਂਗੇ ਆਪਣਾ। ਬਣਾ ਲਿਆ, ਬਣਾ ਲਿਆ ਛੱਡੋ, ਅੱਜ ਦੇ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹ ਤੇ ਵੀ ਹਫ਼ਤੇ ਦੀ ਪਾਬੰਦੀ ਲਾਈ ਬੈਠੇ ਨੇ।
ਜਿਹੜਾ ਇਹਨਾਂ ਦਾ ਮੰਤਰੀ ਆ ਤਰਨਪ੍ਰੀਤ ਸਿੰਘ ਸੌਂਦ, ਉਹਦੀ ਸਾਡੇ ਕੋਲ ਸ਼ਿਕਾਇਤ ਆਈ। ਡਾਇਰੈਕਟਰ ਜਿਹੜਾ ਬਾਕੀ ਇਹਨਾਂ ਦਾ ਆਪਣਾ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦਾ। ਸਰਕਾਰ ਨੇ ਉੱਥੇ ਅਨੰਦਪੁਰ ਸਾਹਿਬ ਹੁਣ ਸ਼ਤਾਬਦੀ ਨੂੰ ਮਨਾਉਂਦਿਆਂ ਹੀ ਇੱਕ ਮਿਊਜ਼ੀਅਮ ਤਿਆਰ ਕੀਤਾ ਭਾਈ ਜੈਤਾ ਜੀ। ਉਹਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਲਾਈਆਂ ਔਰ ਉਹਦੇ ਵਿੱਚ ਇੱਕ ਤਸਵੀਰ ਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਹੇ ਆ। ਇੱਕ ਪਿਆਰਾ ਅੰਮ੍ਰਿਤ ਛਕ ਰਿਹਾ ਵਾ ਤੇ ਬਾਕੀ ਬੈਠੇ ਆ। ਉਹਦੇ ਵਿੱਚ ਪਹਿਲਾਂ ਤੇ ਗੁਰੂ ਸਾਹਿਬ ਦੇ ਇਹਨਾਂ ਨੇ ਜੋੜਾ ਪਾਇਆ ਹੋਇਆ ਦਿਖਾਇਆ। ਇਹ ਪੰਜਾਬ ਦੇ ਵਿੱਚ ਪੈਦਾ ਹੋਏ ਇੱਕ ਬੱਚੇ ਨੂੰ ਵੀ ਪਤਾ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦਾ, ਜਾਂ ਜਦੋਂ ਵੀ ਅੰਮ੍ਰਿਤ ਛਕਾਇਆ ਜਾਊਗਾ ਜੋੜਾ ਪਾ ਕੇ ਥੋੜ੍ਹਾ ਛਕਾਵਾਂਗੇ। ਇੰਨੀ ਕੁ ਇਹਨਾਂ ਦੀ ਪੇਤਲੀ ਸਮਝ ਆ।
ਮੈਂ ਦਾਅਵੇ ਨਾਲ ਕਹਿੰਦਾ ਜੀ, ਤੁਸੀਂ ਇਹਨਾਂ ਦਾ ਕੁਰਤਾ ਚੱਕੋ, ਥੱਲੇ ਖਾਕੀ ਕੱਛਾ ਨਾ ਨਿਕਲੇ ਇਹਨਾਂ ਦੇ, ਤੇ ਮੈਂ ਜ਼ਿੰਮੇਦਾਰ ਹਾਂ ਜੀ, ਮੈਂ ਦੇਣਦਾਰ ਹਾਂ ਤੁਹਾਡਾ। ਇਹ ਪਾਂਦੇ ਹੀ 36 ਕਲੀ ਦਾ ਘਾਘਰਾ ਜੀ ਥੱਲੇ।
ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ, ਪੇਟੀ ਸ਼ਰਾਬ ਦੀ ਭੇਜ ਦਿੰਦੇ ਆ। ਉਹਨੂੰ ਕਹੇ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਲ ਹੈ।
ਮੈਂ ਮਾੜੀ ਜਿਹੀ ਬਿਜ਼ੀ ਚੱਲ ਰਹੀ ਹਾਂ, ਤੇਰੀ ਮੈਂ
ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਇੱਕ ਇੰਟਰਵਿਊ ਹੁੰਦੀ ਹੈ CIA staff ਦੇ ਵਿੱਚ ਬਹਿ ਕੇ, ਠੀਕ ਹੈ, ਨਾਮੀ ਗੈਂਗਸਟਰ ਦੀ। ਉਸ ਗੈਂਗਸਟਰ ਦੀ ਇੰਟਰਵਿਊ ਦੇ ਉੱਤੇ ਪਹਿਲਾਂ ਤਾਂ ਪੰਜਾਬ ਪੁਲਿਸ ਮੁੱਕਰ ਜਾਂਦੀ ਹੈ, ਪੰਜਾਬ ਦੇ ਮੁਖੀਆ ਭਗਵੰਤ ਮਾਨ ਮੁੱਕਰ ਜਾਂਦੇ ਹੈ। ਫਿਰ ਜਦੋਂ ਮਾਣਯੋਗ ਹਾਈ ਕੋਰਟ ਉਹਦੇ ਵਿੱਚ ਆਉਂਦੀ ਹੈ, ਇਨਕੁਆਇਰੀ ਹੁੰਦੀ ਹੈ, ਤਾਂ ਪਤਾ ਲੱਗਦਾ ਕਿ ਖਰੜ ਦੇ ਵਿੱਚ ਹੋਈ ਹੈ। ਉਹ ਇੰਟਰਵਿਊ ਦੇ ਬਾਬਤ ਐਂਡ ਤੇ ਮਰਦਿਆਂ ਨੇ ਇੱਕ ਡੀਐਸਪੀ ਡਿਸਮਿਸ ਕੀਤਾ ਹੈ, ਜਿਹੜਾ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਜਿਹੜੇ ਉੱਚ ਅਧਿਕਾਰੀ ਹੈ, ਕੀ ਡੀਐਸਪੀ ਦੀ ਪਾਵਰ ਹੈ ਕਿ ਏਡੇ ਵੱਡੇ ਬੰਦੇ ਦੀ ਇਕੱਲਾ ਇੰਟਰਵਿਊ ਕਰਵਾ ਦੂ? ਉਦੋਂ ਉਤਲਿਆਂ ਦੇ ਕੀ ਕਰਵਾਇਆ ਗਿਆ? ਕਿਹੜੇ ਅਫਸਰ ਤੇ ਐਕਸ਼ਨ ਲਿਆ?
अभी मजा आएगा ना भिड़ू।